ਦਾਸ ਹਰਵਿੰਦਰ ਸਿੰਘ ਨਿਹੰਗ ਸਿੰਘ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ, 96 ਕਰੋੜੀ। ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਇਹ ਹੈ ਸੰਗਤ ਜੀ ਕਿ ਦਾਸ ਜੋ ਮਹਾਰਾਜ ਨੇ ਸਾਨੂੰ ਸਿਧਾਂਤ ਦਿੱਤੇ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਨਾਂ ਤੇ ਪਹਿਰਾ ਦਿੰਦੇ ਆ। ਆਪਣੀ ਕਸਬਾ ਸੂਲਰ ਘਰਾਟ, ਜ਼ਿਲ੍ਹਾ ਸੰਗਰੂਰ, ਆਪਣੀ ਇੱਕ ਫਰਿੱਜ ਰਿਪੇਅਰ ਦੀ ਦੁਕਾਨ ਮੈਂ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਤੇ ਇਹ ਜੋ ਦੁਕਾਨ ਹੈ, ਇਹ ਨਹਿਰੀ ਮਹਿਕਮੇ ਦੀ ਹੈ। ਇਹ ਮੈਂ 2007 ਦੇ ਵਿੱਚ ਕਿਸੇ ਪ੍ਰਾਪਰਟੀ ਡੀਲਰ ਦੇ ਰਾਹੀਂ 2-2.5 ਲੱਖ ਰੁਪਏ ਦੀ ਮੁੱਲ ਲਈ ਸੀ, ਆਪਣਾ ਅੱਧਾ ਕਿੱਲਾ ਜ਼ਮੀਨ ਵੇਚ ਕੇ, ਆਪਣੇ ਹਿੱਸੇ ਦੀ ਅੱਧਾ ਕਿੱਲਾ ਜ਼ਮੀਨ ਵੇਚ ਕੇ ਇਹ ਦੁਕਾਨ ਮੈਂ ਮੁੱਲ ਲਈ ਸੀਗੀ। ਤੇ ਯਾਨੀ ਕਿ ਦੁਕਾਨਾਂ ਹੋਰ ਵੀ ਬਹੁਤ ਵਿਕੀਆਂ ਹੋਈਆਂ ਇੱਥੇ। ਜੇ ਇੱਥੇ 84-85 ਦੁਕਾਨਾਂ ਨਹਿਰੀ ਮਹਿਕਮੇ ਦੀਆਂ, ਜਿਹਦੇ ਵਿੱਚੋਂ ਮੰਨ ਕੇ ਚੱਲੋ ਕਿ 40-50 ਦੁਕਾਨਾਂ ਵਿਕੀਆਂ ਹੋਈਆਂ ਨੇ। ਤੇ ਇਹ ਦੁਕਾਨ ਮਹਿਕਮਾ, ਜੋ ਨਹਿਰੀ ਮਹਿਕਮਾ ਹੈ, ਇਸ ਦੁਕਾਨ ਦੀ, ਮੇਰੀ ਦੁਕਾਨ ਦੀ 51 ਨੰਬਰ ਦੁਕਾਨ ਹੈ, ਇਸ ਦੀ ਬੋਲੀ ਕਰਵਾ ਰਿਹਾ ਹੈ। ਕਿਉਂਕਿ ਮੈਂ ਇੱਥੇ ਜਿੱਥੇ ਕਿਰਤ ਕਰਦਾ, ਉੱਥੇ ਮੈਂ ਗੁਰੂ ਦੇ ਸਿਧਾਂਤਾਂ ਤੇ ਵੀ ਪਹਿਰਾ ਦੇ ਰਿਹਾ। ਜਿਵੇਂ ਮੰਨ ਲਓ ਕੋਈ ਬੀੜੀ ਸਿਗਰਟ ਤੇ ਮੈਂ ਇੱਦਾਂ ਰੋਕਦਾ ਇਹਨਾਂ ਲੋਕਾਂ ਨੂੰ, ਜਿਹੜੇ ਹੁਣ ਸ਼ਰੇਆਮ ਪਬਲਿਕ ਪਲੇਸ ਦੇ ਉੱਤੇ ਬੀੜੀ ਸਿਗਰਟ ਪੀਂਦੇ ਆ, ਉਹਨਾਂ ਨੂੰ ਮੈਂ ਰੋਕਦਾ। ਉਹਨਾਂ ਬੰਦਿਆਂ ਨੇ ਮਹਿਕਮੇ ਨੂੰ ਲਿਖ ਕੇ ਦਿੱਤਾ ਕਿ ਇੱਥੋਂ ਇਹਨੂੰ ਨਿਹੰਗ ਸਿੰਘ ਨੂੰ ਕੱਢਿਆ ਜਾਵੇ ਦੁਕਾਨ ਦੇ ਵਿੱਚੋਂ। ਉਹ ਬੰਦਿਆਂ ਨੇ ਯਾਨੀ ਕਿ ਲਿਖ ਕੇ ਦਿੱਤਾ ਮਹਿਕਮੇ ਨੂੰ। ਮਹਿਕਮਾ ਉਹਨਾਂ ਦੀ ਗੱਲ ਦੇ ਉੱਤੇ ਗੌਰ ਕਰਦਾ ਹੋਇਆ ਇਸ ਦੁਕਾਨ ਦੀ ਬੋਲੀ ਕਰਵਾ ਰਿਹਾ 17/1/2025। ਸੋ ਮੈਂ ਸਾਰੀ ਸਿੱਖ ਸੰਗਤ, ਮੇਰੀ ਕੌਮ ਹੈ ਜੋ ਮੇਰੀ ਸਿੱਖ ਕੌਮ, ਕੋਈ ਵੀ ਜਰਨੈਲ ਜਦੋਂ ਲੜਦਾ ਤਾਂ ਉਹਦੇ ਪਿੱਛੇ, ਉਹ ਉਦੋਂ ਲੜਦਾ ਜਦੋਂ ਉਹਦੇ ਪਿੱਛੇ ਕੌਮ ਖੜ੍ਹੀ ਹੋਵੇ। ਜਿਹੜਾ ਕੱਟਾ, ਉਹ ਕਹਿੰਦੇ ਕਿੱਲੇ ਦੇ ਸਿਰ ਤੇ ਤਿੰਗੜਦਾ। ਤੇ ਸੋ ਮੈਂ ਬੇਨਤੀ ਕਰਦਾ ਮੇਰੀ ਆਪਣੀ ਕੌਮ, ਸਿੱਖ ਕੌਮ ਨੂੰ ਕਿ ਮੈਂ ਕਿਰਤ ਕਰ ਰਿਹਾ, ਨਾਮ ਜਪ ਰਿਹਾ, ਵੰਡ ਛਕ ਰਿਹਾ, ਆਪਣੇ ਸਿਧਾਂਤਾਂ ਤੇ ਪਹਿਰਾ ਦੇ ਰਿਹਾ ਤੇ ਮੈਨੂੰ ਕੁਝ ਬੀੜੀ ਵਾਲੇ ਬੰਦੇ ਯਾਨੀ ਕਿ ਇੱਥੋਂ ਕੱਢ ਰਹੇ ਆ, ਉਹਨਾਂ ਦੇ ਕਹਿਣ ਤੇ ਮੈਨੂੰ ਸਰਕਾਰ ਮੇਰੀ ਦੁਕਾਨ ਇਹ ਖਾਲੀ ਕਰਵਾ ਰਹੀ ਆ। ਸੋ ਮੇਰੀ ਵੱਧ ਤੋਂ ਵੱਧ, ਮੈਂ ਇਹ ਨਹੀਂ ਕਹਿੰਦਾ ਮੈਨੂੰ ਕੋਈ ਪੈਸਾ ਦਿੱਤਾ ਜਾਵੇ ਜਾਂ ਮੈਨੂੰ ਆਪਣੀ ਕਿਰਤ ਦੇ ਨਾਲ ਜੁੜਿਆ ਰਹਿਣ ਦਿਓ। ਮੇਰਾ ਅੱਡਾ ਬਣਿਆ ਹੋਇਆ ਇੱਥੇ ਤੇ ਮੈਨੂੰ ਇੱਥੋਂ ਯਾਨੀ ਕਿ ਕੱਢ ਰਹੇ ਆ। ਸੋ ਮੈਂ ਆਪਣੀ ਕੌਮ ਨੂੰ ਬੇਨਤੀ ਕਰਦਾ, ਸਿੱਖ ਕੌਮ ਨੂੰ, ਕਿ ਜੇ ਮੈਂ ਇੱਥੋਂ ਇਹਨਾਂ ਨੇ ਕਢਾਤਾ ਬੀੜੀ ਪੀਣ ਵਾਲਿਆਂ ਨੇ, ਤਾਂ ਸਿੱਖ ਕੌਮ ਦੀ ਪੱਗ ਆ ਜੋ ਉਹ ਯਾਨੀ ਕਿ ਡਿੱਗ ਸਕਦੀ ਆ, ਕਿਉਂਕਿ ਉਹਨਾਂ ਦਾ ਬਲ ਭਰ ਗਿਆ। ਤੇ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਕੌਮ ਨੂੰ ਕਿ ਮੇਰਾ ਸਾਥ ਦਿੱਤਾ ਜਾਵੇ।
ਮੇਰੀ ਹੈਲਪ ਕੀਤੀ ਜਾਵੇ ਤੇ ਲੜੂੰਗਾ ਮੈਂ, ਕੋਈ ਗੱਲ ਨਹੀਂ, ਤਿਆਰ ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਤੇ ਪਰ ਇਹ ਆ ਵੀ ਯਾਨੀ ਕਿ ਮੇਰਾ ਸਾਥ ਦਿੱਤਾ ਜਾਵੇ, ਮੇਰੇ ਨਾਲ ਖੜਿਆ ਜਾਵੇ। ਆਹ ਮੇਰੀ ਦੁਕਾਨ ਹੈ ਭਾਈ, ਮੈਂ ਆਪਦੀ ਕਿਰਤ ਕਰਦਾ, ਫਰਿੱਜ ਰਿਪੇਅਰ ਦਾ ਕੰਮ ਕਰਦਾ, ਇੱਥੇ ਬਹਿ ਕੇ ਬਾਣੀ ਪੜ੍ਹੀ ਦੀ ਆ। ਇਹ ਨਿਸ਼ਾਨ ਸਾਹਿਬ ਲੱਗੇ ਹੋਏ ਆ ਇੱਥੇ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਪਏ ਆ ਇੱਥੇ, ਪੋਥੀ ਸਾਹਿਬ ਪਏ ਆ ਗੁਰੂ ਗ੍ਰੰਥ ਸਾਹਿਬ ਦੇ। ਤੇ ਇੱਦਾਂ ਇਹ ਜੋ ਪਹਿਰਾ ਹੈ ਸਾਰਾ ਦੁਕਾਨ ਦਾ ਯਾਨੀ ਕਿ ਕਰਦਾ, ਮੈਂ ਆਪਣੀ ਕਿਰਤ ਕਰ ਰਿਹਾ। ਮੈਨੂੰ ਯਾਨੀ ਕਿ ਜਾਣ ਕੇ ਉਜਾੜਿਆ ਜਾ ਰਿਹਾ। ਸੋ ਮੈਂ ਸਾਰੀ ਆਪਣੀ ਕੌਮ, ਸਿੱਖ ਕੌਮ ਨੂੰ ਬੇਨਤੀ ਕਰਦਾ ਕਿ ਮੇਰੇ ਨਾਲ ਖੜਿਆ ਜਾਵੇ, ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।